ਫਗਵਾੜਾ ਵਿਖੇ ਨਗਰ ਨਿਗਮ ਦੀਆਂ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਫਗਵਾੜਾ ਵਿਖੇ ਕੱਢਿਆ ਰੋਡ ਸ਼ੋਅ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਵਰਕਰ ਸਾਹਿਬਾਨ, ਭਮੱਕੜ ਸਾਡੇ ਸਾਰੇ ਪੁਰਾਣੇ।
Sir, thank you, thank you, thank you sir. ਕੋਈ ਗੱਲ ਨਹੀਂ ਸਰ।
ਜਿੰਨੇ ਫਗਵਾੜੇ ਦੀ ਟੀਮ, ਜਲੰਧਰ ਦੀ ਟੀਮ, ਜੰਡਿਆਲੇ ਦੀ ਟੀਮ, ਫਿਲੌਰ ਦੀ ਟੀਮ, ਕਪੂਰਥਲੇ ਦੀ ਟੀਮ, ਜਿੰਨੇ ਵੀ ਆਏ, ਸਾਰਿਆਂ ਦਾ ਸਵਾਗਤ ਹੈ।
ਸਾਰੀਆਂ ਆਪਣੇ ਕੋਲ ਹੀ ਆ। ਧੰਨਵਾਦ ਸਰ। ਸਰ, ਵਧੀਆ ਬਣਨੀ ਵੀ ਵਾਈਟ ਕਰ ਬੋਲਦੇ ਉਹੀ ਲੱਗਣਾ।
ਜਿੰਨੇ ਦੁਕਾਨਦਾਰ ਭਰਾ ਆਪਣੇ ਦੁਕਾਨਦਾਰੀ ਛੱਡ ਕੇ ਬਾਹਰ ਖੜੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਮੈਂ ਕੋਈ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਤੁਹਾਨੂੰ ਸਿਰਫ ਇਹ ਕਹਿਣ ਆਇਆ, ਫਗਵਾੜਾ ਸ਼ਹਿਰ ਜਿਹੜਾ ਇਤਿਹਾਸਕ ਸ਼ਹਿਰ ਹੈ ਔਰ ਜੇ ਸ਼ਹਿਰ ਦੇ ਵਿੱਚ ਤੁਸੀਂ ਆਪਣੀ ਸਰਕਾਰ ਬਣਾ ਲਓਗੇ, ਸ਼ਹਿਰ ਦੇ ਵਿੱਚ ਜੇ ਕਾਰਪੋਰੇਸ਼ਨ ਆਪਣੀ ਬਣਾ ਲਓਗੇ, ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜਾਊਗਾ, ਕਿਉਂਕਿ ਉੱਪਰ ਆਪਣੀ ਸਰਕਾਰ ਹੈਗੀ ਹੈ। ਕਈ ਵਾਰੀ ਕੀ ਹੁੰਦਾ ਹੈ, ਪੁਰਾਣੀ ਚੁਣੀ ਹੋਈ ਕਾਰਪੋਰੇਸ਼ਨ ਕਿਸੇ ਹੋਰ ਪਾਰਟੀ ਦੀ ਹੁੰਦੀ ਹੈ, ਸਰਕਾਰ ਕਿਸੇ ਹੋਰ ਪਾਰਟੀ ਦੀ ਬਣ ਜਾਂਦੀ ਹੈ, ਉਹ ਮਤਾ ਹੀ ਨਹੀਂ ਪਾ ਕੇ ਦਿੰਦੇ ਇੱਥੋਂ ਵੀ ਕਿਤੇ ਚੜ੍ਹਾਈ ਨਾ ਹੋ ਜੇ ਇਹਨਾਂ ਦੀ। ਸੀਵਰੇਜ ਦਾ ਬੁਰਾ ਹਾਲ, ਪਾਰਕਾਂ ਦਾ ਬੁਰਾ ਹਾਲ। ਜੇ ਕਿਤੇ ਇੱਕੋ ਜਿਹੇ ਕੰਮ, ਜੇ ਕਿਤੇ ਇੱਕ ਇੱਥੇ ਪੰਜਾਬ ਦਾ ਜਿਹੜਾ ਸੀਐਮ ਹੈ, ਉਹ ਵੀ ਆਪ ਦਾ ਤੇ ਐਮਸੀ ਵੀ ਆਪ ਦਾ। ਸੀਐਮ ਤੇ ਐਮਸੀ ਲਿਖਣ ਚ ਅੱਖਰ ਇੱਧਰ ਉੱਧਰ ਹੀ ਨੇ ਬਸ। ਸੋ ਜਿੰਨੇ ਵਾਰਡਾਂ 'ਚ ਵੀ, ਜਿੰਨੇ ਵਾਰਡਾਂ ਦੇ ਸਾਡੇ ਐਮਸੀ ਇੱਥੇ ਵੀ ਆਏ ਹੋਣਗੇ, ਬਹੁਤ ਸਾਰੇ ਜਿਹੜੇ ਲੜ ਰਹੇ ਨੇ। ਜਿੰਦਾਬਾਦ, ਜਿੰਦਾਬਾਦ। ਔਰ ਜਿੰਨੇ ਵਾਰਡਾਂ ਦੇ ਐਮਸੀ ਆਏ ਨੇ, ਉਹਨਾਂ ਨੂੰ ਮੈਂ ਕਹਿਣਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਪਾਲਿਸੀਆਂ ਦੱਸੋ, ਕੀ ਕੀ ਕਰਾਂਗੇ ਆਪਾਂ ਫਗਵਾੜੇ ਵਾਸਤੇ, ਉਹ ਵੀ ਦੱਸੋ। ਤੇ ਅੱਗੇ ਜ਼ਿੰਮੇਵਾਰੀ ਫਿਰ ਮੇਰੀ ਹੈ, ਅਰਜ਼ੀਆਂ ਤੁਸੀਂ ਲਿਆਉਣੀਆਂ, ਦਸਤਖਤ ਮੈਂ ਕਰਨੇ ਆ। ਖਜ਼ਾਨੇ 'ਚ ਕੋਈ ਘਾਟਾ ਨਹੀਂ ਹੁੰਦਾ, ਨੀਤਾਂ 'ਚ ਹੀ ਘਾਟਾ ਹੁੰਦਾ ਜਦੋਂ ਹੁੰਦਾ।
ਤੁਸੀਂ ਜਾਂ ਜਿੱਤਣ ਤੋਂ ਬਾਅਦ ਵੀ ਲੋਕਾਂ 'ਚ ਹੀ ਰਹਿਣਾ ਔਰ ਕਦੇ ਮੈਨੂੰ ਬੁਲਾਉਣਾ, ਮੈਂ ਆ ਜਾਊਂਗਾ। ਮੈਨੂੰ ਕਈ ਅਫਸਰ ਕਹਿੰਦੇ ਸੀ, ਅੱਜ ਵੀ ਮੈਂ ਅੰਮ੍ਰਿਤਸਰ ਤੋਂ ਆਇਆ, ਜਲੰਧਰ ਤੋਂ ਆਇਆ, ਸਰ ਫਗਵਾੜੇ ਸਿਕਿਉਰਿਟੀ ਦੀ ਪ੍ਰੋਬਲਮ ਨਾ ਆ ਜੇ, ਗਲੀਆਂ ਭੀੜੀਆਂ ਨੇ, ਤੁਸੀਂ ਨਾ ਜਾਓ।
ਵਾਈਡ ਹੁੰਦੀ ਪਈ।
ਮੈਂ ਕਿਹਾ ਮੈਂ ਆਪ ਪਿੰਡਾਂ ਦੀਆਂ ਗਲੀਆਂ ਚੋਂ ਨਿਕਲਿਆ ਹੋਇਆ, ਮੈਨੂੰ ਗਲੀਆਂ ਜਾਣ ਤੋਂ ਕਿਵੇਂ ਰੋਕ ਲੋਗੇ ਤੁਸੀਂ? ਮੈਂ ਤਾਂ ਲੋਕਾਂ ਕੋਲੇ ਜਾਊਂਗਾ।
ਸਰਦਾਰ ਭਗਵੰਤ ਸਿੰਘ ਮਾਨ!
ਸੋ ਵੀਰੋ, ਸਾਹਮਣੇ ਜਿਹੜੇ ਪਰਖੇ ਹੋਏ ਨੇ, ਜਿਹੜੇ ਹੋਰ ਦੂਜੀਆਂ ਪਾਰਟੀਆਂ, ਇੱਕ ਨੂੰ ਤਾਂ ਪਰਮਾਤਮਾ ਵੱਲੋਂ ਸਜ਼ਾ ਮਿਲੀ ਸੀ, ਉਹ ਤਾਂ ਪਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ, ਠੀਕ ਹੈ ਨਾ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਭੁੱਲ ਜਾਓ। ਦੂਜੇ ਜਿਹੜੇ ਕਾਂਗਰਸੀ, ਉਹ ਤੜਕੇ ਉੱਠ ਕੇ ਜਾਂ ਆਪਸ ਚ ਲੜਨ ਲੱਗ ਜਾਂਦੇ ਜਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਹੋਰ ਕੋਈ ਕੰਮ ਨਹੀਂ ਉਹਨਾਂ ਕੋਲ ਬਸ। ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦਿਓਗੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਾਂ ਇਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਤੌਖਲਾ ਕਿ ਯਾਰ ਆਮ ਘਰਾਂ ਦੇ ਮੁੰਡੇ ਕੁੜੀਆਂ ਕਿਉਂ ਆ ਗਏ? ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਅੱਜ ਜਦੋਂ ਤੁਸੀਂ ਹੁਣ ਚੁਣੇ ਆਮ ਘਰਾਂ ਦੇ ਇੱਥੋਂ ਐਮਸੀ, ਫੇਰ ਉਹਨਾਂ ਨੂੰ ਹੋਰ ਮੱਚਣਗੇ ਉਹ ਵੀ ਫੇਰ ਆ ਗਏ ਯਾਰ, ਇੱਥੇ ਤਾਂ ਸਾਡੇ ਧੀਆਂ ਪੁੱਤ ਭਤੀਜੇ ਆਉਂਦੇ ਹੁੰਦੇ ਆ। ਸੋ ਆਮ ਲੋਕਾਂ ਦਾ ਜ਼ਮਾਨਾ ਆ ਗਿਆ ਵੀ ਤੁਸੀਂ ਜਿਤਾ ਕੇ ਭੇਜ ਰਹੇ ਹੋ, ਅਸੀਂ ਤੁਹਾਡੇ ਨਾਲ ਆ। ਤੇ ਆ ਗਏ। ਮੈਨੂੰ ਤਾਂ ਉੱਥੇ ਕਹਿੰਦੇ ਨੇ ਨਾ, ਉੱਥੇ ਆਪਣਾ ਵਿਧਾਨ ਸਭਾ ਚ ਕਹਿੰਦੇ ਸੀ ਪ੍ਰਤਾਪ ਸਿੰਘ ਬਾਜਵਾ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ। ਮੈਂ ਕਿਹਾ ਬਹੁਤ ਖਤਰਨਾਕ ਮਟੀਰੀਅਲ ਆ ਗਿਆ, ਇਹ ਤੁਹਾਨੂੰ ਹਰਾਉਣ ਵਾਲਾ ਮਟੀਰੀਅਲ ਆ ਗਿਆ ਹੁਣ। ਇਹ ਪੱਕੀਆਂ ਬਰੰਚੀਆਂ ਲੱਗੀਆਂ, ਟੋਪੀ ਵਾਲਾ ਕਿੱਲ ਠੋਕਤਾ ਲੋਕਾਂ ਨੇ, ਪੰਜਾਬੀਆਂ ਨੇ।
ਜਿੰਦਾਬਾਦ!
ਇਹ ਕਿਸੇ ਰੇਂਜ ਨਾਲ ਨਹੀਂ ਪੱਟਿਆ ਜਾਣਾ, ਕਿਉਂਕਿ ਦਿਲਾਂ ਚੋਂ ਨਿਕਲਿਆ ਹੋਇਆ ਕੰਮ। ਲੋਕਾਂ ਨੇ ਦਿਲਾਂ ਚੋਂ ਨਿਕਲ ਕੇ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਪਾਸੇ ਹੋ ਜਾਓ, ਅਸੀਂ ਆਪਣੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਵਾਂਗੇ। ਸੋ ਆਪ ਜਿੱਤੋ, ਸਰਕਾਰ ਉੱਪਰ ਸਰਕਾਰ ਆਪਣੀ ਹੈ, ਫਗਵਾੜੇ 'ਚ ਸਰਕਾਰ ਕਾਰਪੋਰੇਸ਼ਨ 'ਚ ਆਪਣੀ ਬਣ ਜੂਗੀ, ਤਾਂ ਦੋਨੇ ਪਾਸੇ ਮੌਜ ਹੀ ਮੌਜ ਹੈ। ਔਰ ਸ਼ਹਿਰ ਨੂੰ ਪਤਾ ਕਿ ਇੱਥੋਂ ਕੱਪੜਾ ਖਰੀਦਣ ਦੁਨੀਆ ਭਰ ਤੋਂ NRI ਜਾਂ ਇੱਥੇ ਫਗਵਾੜੇ ਆਉਂਦੇ ਆ। ਇਹ ਸ਼ਹਿਰ ਨੂੰ ਬਹੁਤ ਬੂਸਟ ਕਰ ਸਕਦੇ ਆ, ਇਹ ਸ਼ਹਿਰ ਦੀ ਟੂਰਿਜ਼ਮ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਆ। ਕੋਈ ਟਾਈਮ ਸੀ ਜੇ ਸਿਟੀ ਮਿਲਦੀ, ਫੁੱਟਬਾਲ ਦੀ ਟੀਮ ਹੁੰਦੀ ਸੀ ਬੜੀ ਮਸ਼ਹੂਰ, ਦਰਬਾਰਾ ਸਿੰਘ ਹੋਰੀਂ ਖੇਡਦੇ ਹੁੰਦੇ ਸੀ, ਕੈਪਟਨ ਵੀ ਸੀ, ਬਾਅਦ ਵਿੱਚ ਖੇਡਦੇ, ਪਤਾ ਨਹੀਂ ਕਿੱਧਰ ਗਈ ਟੀਮਾਂ, ਸਾਰਾ ਖਤਮ ਕਰਤਾ। ਕਪੂਰਥਲੇ ਵੀ ਜਿਹੜੀ RCF ਦੀ ਜਿਹੜੀ ਟੀਮ ਹੁੰਦੀ ਸੀ, ਪੰਜਾਬ ਪੁਲਿਸ ਦੀ ਟੀਮ ਹੁੰਦੀ ਸੀ ਹਾਕੀ ਦੀ, ਖਤਮ ਹੀ ਕਰਤਾ ਸਾਰਾ ਕੁਝ, ਕਦੇ ਧਿਆਨ ਨਹੀਂ ਦਿੱਤਾ। ਕਿਉਂਕਿ ਅਸੀਂ ਹੁਣ ਖੇਡਾਂ ਵੱਲ ਵੀ ਧਿਆਨ ਦੇਣਾ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਸਾਡੇ ਬੱਚੇ ਓਲੰਪਿਕ ਚੋਂ ਮੈਡਲ ਜਿੱਤਣ, ਕੋਚ ਮਿਲਣ, ਨਰਸਰੀਆਂ ਮਿਲਣ, ਸਟੇਡੀਅਮ ਮਿਲਣ, ਕੀ ਨਹੀਂ ਕਰ ਸਕਦੇ ਸਾਡੇ ਪੰਜਾਬੀ? 50,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਮੈਂ 2.75 ਸਾਲ।
ਯੂਥ ਆਪਾਂ ਕਹਿ ਤਾਂ ਦਿੰਦੇ ਆ ਕਿ ਬਾਹਰ ਨੂੰ ਭੱਜੀ ਜਾਂਦੇ ਮੁੰਡੇ, ਕਰਨ ਕੀ ਉਹ? ਡਿਗਰੀ ਮੁਤਾਬਕ ਇੱਥੇ ਸਾਨੂੰ ਰੋਜ਼ਗਾਰ ਮਿਲ ਜੇ, ਅਸੀਂ ਕੀ ਕਰਨਾ ਬਾਹਰ? ਅਸੀਂ ਕਿਉਂ ਜਾਈਏ ਬਾਹਰ? ਸਾਡਾ ਗੁਰੂਆਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਫਗਵਾੜਾ ਨਾਲ ਬੰਗਾ, ਖਟਕੜ ਕਲਾਂ। ਤੇ ਸਾਡੀ ਤਾਂ ਹਰ ਪਿੰਡ ਦੇ ਵਿੱਚ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਖੇਤੀ ਪੱਖੋਂ ਕੋਈ ਕਮੀ ਨਹੀਂ ਹੁੰਦੀ। ਕੌਮ ਸਾਡੀ ਮਿਹਨਤੀ ਹੈ, ਹਰੇਕ ਕਿਸਮ ਦਾ ਮੌਸਮ ਹੈ, ਇਕੱਠੇ ਰਹਿੰਦੇ ਆ, ਕੋਈ ਕਮੀ ਨਹੀਂ। ਕਮੀ ਸੀ ਤਾਂ ਸਰਕਾਰਾਂ ਦੀਆਂ ਨੀਤਾਂ ਦੇ ਵਿੱਚ ਕਮੀ ਸੀ, ਨੀਤਾਂ ਮਾੜੀਆਂ ਸੀ ਉਹਨਾਂ ਦੀਆਂ। ਉਹ ਆਪਾਂ ਨੂੰ ਲੜਾ ਕੇ ਰੱਖਦੇ ਸੀ, ਆਪਦੇ ਪਰਿਵਾਰਾਂ ਬਾਰੇ ਸੋਚਦੇ ਨਹੀਂ ਸੀ, ਲੋਕਾਂ ਦੇ ਪਰਿਵਾਰਾਂ ਬਾਰੇ ਸੋਚਦੇ ਨਹੀਂ ਸੀ। ਸੋ ਅਸੀਂ ਤਾਂ ਤੁਹਾਡੇ ਬਾਰੇ ਸੋਚਣ ਵਾਲੇ ਲੋਕ। ਘੱਟੋ ਘੱਟ ਮੈਨੂੰ ਤਾਂ ਹਰ ਰੋਜ਼ ਸਵੇਰੇ ਜਦੋਂ ਦਿਨ ਚੜ੍ਹਦਾ ਹੈ, ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ। ਤੇ ਅਰਦਾਸ ਕਰਦੇ ਆ, ਪ੍ਰਮਾਤਮਾ ਇਹੋ ਜਿਹੇ ਫੈਸਲੇ ਕਰਾਈਂ ਕਿਸੇ ਦਾ ਚੁੱਲ੍ਹਾ ਬੁਝੇ ਨਾ ਉਸ ਫੈਸਲੇ ਨਾਲ। ਇਹੋ ਜਿਹੀ ਫਾਈਲਾਂ ਤੇ ਸਾਈਨ ਕਰਾਈਂ ਕਿਸੇ ਦਾ ਚੁੱਲ੍ਹਾ ਬੁਝੇ ਨਾ, ਨੌਕਰੀਆਂ ਮਿਲਣ, ਰੋਜ਼ਗਾਰ ਮਿਲੇ, ਘਰਾਂ ਚ ਰੌਣਕਾਂ ਆਉਣ।
ਆਇਆ ਯਾਰ, ਤੂੰ ਬਾਕੀਆਂ ਦਾ ਵੀ ਕੰਮ ਖਰਾਬ ਕਰਦਾ, ਥੋੜਾ ਪਿੱਛੇ ਆ ਜਾ। ਮਾਨ ਸਾਹਿਬ, ਤੁਸੀਂ ਈ ਰਿਕਸ਼ਾ ਚਲਾਉਣ ਵਾਲੇ ਨੂੰ
ਜੀ ਜੀ ਹੈ ਜੀ।
ਐਮਸੀ ਦੀ ਸੀਟ ਤੁਸੀਂ ਦਿੱਤੀ ਈ ਰਿਕਸ਼ਾ ਚਲਾਉਣ ਵਾਲੇ ਨੂੰ, ਮੇਰੀ ਵਾਈਫ ਸੋਨੀਆ ਜਿੰਦਲ।
ਅੱਛਾ ਜੀ।
ਤੁਹਾਡਾ ਦਿਲੋਂ ਧੰਨਵਾਦ ਕਰਦੇ
ਈ ਰਿਕਸ਼ਾ ਚਲਾਉਣ ਵਾਲੇ ਨੂੰ ਐਮਸੀ ਦੀ ਟਿਕਟ ਮਿਲੀ ਹੈ ਜੀ। ਦੇਖੋ, ਇਹ ਤੋਂ ਬਾਅਦ ਮੈਨੂੰ ਇਹ ਦੱਸੋ, ਜਦੋਂ ਇਹ ਜਿੱਤ ਗਏ, ਇਹ ਤੋਂ ਬਾਅਦ ਗਰੀਬੀ ਨੂੰ ਜਾਣ ਸਕਦਾ ਵੀ ਗਰੀਬੀ ਕੀ ਹੁੰਦੀ ਹੈ ਜਾਂ ਗਰੀਬ ਦੇ ਚੁੱਲ੍ਹੇ ਦਾ ਹਾਲ ਕੀ ਹੁੰਦਾ? ਆਹ ਉਹ ਇਹੋ ਜਿਹੇ ਬੰਦੇ ਨੂੰ ਜਿਤਾਓ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਾਂ ਤੇ ਹੰਢਾਈਆਂ ਹੋਣ, ਉਹਨਾਂ ਨੂੰ ਪਤਾ ਹੁੰਦਾ ਦੁੱਖ।
ਆਪਣੀ ਇੱਕ ਕੈਂਡੀਡੇਟ ਨੇ PhD ਕੀਤੀ ਆ।
ਇੱਕ ਕੈਂਡੀਡੇਟ PhD ਆਪਣਾ ਪੜ੍ਹਿਆ ਲਿਖਿਆ ਸੀ।
ਇੱਕ ਰਿਟਾਇਰਡ ਐਸਐਮਓ।
ਵਾਲਮੀਕੀ ਸਮਾਜ ਨੂੰ 40 ਸਾਲ ਬਾਅਦ।
ਆਮ ਆਦਮੀ ਪਾਰਟੀ।
ਮਾਨ ਸਾਹਿਬ। ਰਿਟਾਇਰਡ ਪ੍ਰਿੰਸੀਪਲ ਸਾਹਿਬ।
ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ।
ਡਬਲ MA, PhD, ਈ ਰਿਕਸ਼ੇ ਵਾਲੇ ਤੇ ਨਾਲ 40 ਸਾਲ ਦੇ ਵਰਕਰ ਪੁਰਾਣੀਆਂ ਪਾਰਟੀਆਂ ਦੇ। ਇਹ ਸਮਾਜ ਆਪਣਾ ਸਾਰਾ।
ਸਰ, ਸਾਡੇ ਕੋਲ 25 ਚੋਂ 26 ਬੀਬੀਆਂ ਕੈਂਡੀਡੇਟ ਨੇ। ਮਾਨ ਸਾਹਿਬ। ਪੰਜਾਬ ਵਿੱਚੋਂ 26 ਬੀਬੀਆਂ ਕੈਂਡੀਡੇਟ ਨੇ।
ਮਾਨ ਸਾਹਿਬ। 26 ਮਹਿਲਾ ਕੈਂਡੀਡੇਟ ਨੇ, ਨਾਰੀ ਸ਼ਕਤੀ।
ਦੇਖੋ, 26।
ਜਿੰਦਾਬਾਦ, ਜਿੰਦਾਬਾਦ।
ਮਾਨ ਸਾਹਿਬ।
ਨਹੀਂ, ਦੇਖੋ, ਜੇ ਮੈਂ ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਕਹਿਣਾ ਚਾਹੁੰਦਾ, ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਵਿੱਚ ਆ ਕੇ ਹਿੱਸਾ ਲਓ।
ਸਰ, ਪ੍ਰਿੰਸੀਪਲ ਨੇ। ਮਾਨ ਸਾਹਿਬ।
ਪ੍ਰਿੰਸੀਪਲ ਨੇ।
ਪ੍ਰਿੰਸੀਪਲ ਨੇ।
ਮਾਨ ਸਾਹਿਬ, ਮਾਨ ਸਾਹਿਬ।
ਪਹਿਲਾਂ ਆਏ ਸੀਗੇ ਉਦੋਂ ਰਾਤ ਨੂੰ, ਉਹ ਵੋਟਾਂ ਵੇਲੇ ਉਧਰੋਂ ਜੰਡਿਆਲਾ ਰੋਡ ਤੋਂ ਆਏ ਸੀ ਤੇ ਥੋੜੀ ਜਿਹੀ ਭੜਾਸ ਕਾਫੀ ਇਕੱਠੀ ਹੋਈ ਪਈ ਹੈ।
ਮਨਿੰਦਰ ਸਿੰਘ ਬਖਸ਼ੀ, ਲੋਕ ਸਭਾ ਇੰਚਾਰਜ, ਆਮ ਆਦਮੀ ਪਾਰਟੀ ਹੁਸ਼ਿਆਰਪੁਰ। ਅੱਜ ਫਗਵਾੜਾ ਵਾਸੀਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਇੱਕ ਪਾਸੇ ਕਾਰਪੋਰੇਸ਼ਨ ਦਾ ਇਲੈਕਸ਼ਨ ਜਿਹੜਾ ਹੈਗਾ ਹੋਣ ਜਾ ਰਿਹਾ ਹੈ, ਉਹਦੇ ਲਈ ਸਾਨੂੰ ਫਗਵਾੜਾ ਵਾਸੀਆਂ ਨੂੰ ਆਸ਼ੀਰਵਾਦ ਦੇਣ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਖਾਸ ਤੌਰ ਤੇ, ਉਚੇਚੇ ਤੌਰ ਤੇ ਅੱਜ ਫਗਵਾੜਾ ਵਿਖੇ ਪਹੁੰਚ ਰਹੇ ਆ ਔਰ ਜਿੰਨੇ ਵੀ ਕੈਂਡੀਡੇਟ ਇੱਥੇ ਅਨਾਉਂਸ ਹੋਏ ਆ, ਉਹਨਾਂ ਨੂੰ ਇੱਥੇ ਆ ਕੇ ਆਸ਼ੀਰਵਾਦ ਦੇਣਗੇ, ਉਹਨਾਂ ਦਾ ਹੌਸਲਾ ਵਧਾਉਣਗੇ ਔਰ ਨਾਲ ਦੀ ਨਾਲ ਇੱਕ ਵਿਸ਼ਾਲ ਰੋਡ ਸ਼ੋਅ ਦੀ ਤਿਆਰੀ ਕੀਤੀ ਗਈ ਹੈ ਤਾਂ ਕਿ ਉਹ ਆਮ ਪਬਲਿਕ ਦੇ ਰੂਬਰੂ ਹੋ ਸਕਣ ਲੋਕਾਂ ਨੂੰ, ਕਿਉਂਕਿ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਔਰ ਭਗਵੰਤ ਮਾਨ ਜੀ ਨੂੰ ਪਿਆਰ ਕਰਨ ਵਾਲਿਆਂ ਦੀ ਜਿਹੜੀ ਤਾਦਾਦ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਸੋ ਅੱਜ ਖਾਸ ਤੌਰ ਤੇ ਸੀਐਮ ਸਾਹਿਬ ਇੱਥੇ ਪਹੁੰਚ ਰਹੇ ਆ ਔਰ ਜਿਵੇਂ ਕਿ ਆਮ ਆਦਮੀ ਪਾਰਟੀ ਹਮੇਸ਼ਾ ਤੋਂ ਮੁੱਢਲੀਆਂ ਸਹੂਲਤਾਂ ਦੇ ਉੱਪਰ ਹੀ ਸਿਆਸਤ ਕਰਦੀ ਆਈ ਹੈ, ਚਾਹੇ ਉਹ ਸਿੱਖਿਆ ਹੋਵੇ, ਚਾਹੇ ਉਹ ਹੈਲਥ ਐਜੂਕੇਸ਼ਨ ਹੋਵੇ, ਚਾਹੇ ਉਹ ਜਿਹੜਾ ਕਰਪਸ਼ਨ ਫ੍ਰੀ ਜਿਹੜਾ ਸਾਡਾ ਸਮਾਜ ਹੋਵੇ, ਉਹ ਬੁਨਿਆਦੀ ਸਹੂਲਤਾਂ ਦੇ ਉੱਪਰ ਹੀ ਹਮੇਸ਼ਾ ਤੋਂ ਆਮ ਆਦਮੀ ਪਾਰਟੀ ਗੱਲ ਕਰ ਰਹੀ ਹੈ। ਸੋ ਉਹਦੇ ਨਾਲ ਨਾਲ ਖਾਸ ਤੌਰ ਤੇ ਪੰਜ ਜਿਹੜੇ ਵੱਡੇ ਏਜੰਡੇ ਫਗਵਾੜੇ ਲਈ ਦਿੱਤੇ ਗਏ ਆ, ਉਹ ਵੀ ਬਹੁਤ ਸ਼ਲਾਘਾਯੋਗ ਹੈ। ਸੋ ਮੈਂ ਵਧਾਈ ਦਾ ਪਾਤਰ ਸਮਝਦਾ ਫਗਵਾੜੇ ਵਾਲਿਆਂ ਨੂੰ ਕਿ ਅੱਜ ਉਹਨਾਂ ਦਾ ਜਿਹੜਾ ਹਰਮਨ ਪਿਆਰੇ ਨੇਤਾ ਹੈਗੇ, ਉਹਨਾਂ ਨੂੰ ਮਿਲਣ ਲਈ ਇੱਥੇ ਪਹੁੰਚ ਰਹੇ ਆ।
ਹਾਂਜੀ, ਜੈ ਹਿੰਦ ਸਰ। ਅੱਜ ਜਿਸ ਤਰ੍ਹਾਂ ਦੇਖ ਰਹੇ ਹੋ ਕਿ ਭਗਵੰਤ ਮਾਨ ਜੀ, ਸਾਡੇ ਬਹੁਤ ਹੀ ਮਾਣਯੋਗ ਮੁੱਖ ਮੰਤਰੀ ਸਾਹਿਬ, ਇਹ ਆ ਰਹੇ ਆ ਔਰ ਸਾਨੂੰ ਪੂਰੀ ਉਮੀਦ ਹੈ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਦਾ ਝੰਡਾ ਲਹਿਰਾਊਗੀ। ਔਰ ਇਸ ਦੇ ਨਾਲ ਹੀ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਐਜ਼ ਏ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਇੱਥੋਂ ਦਾ ਮੇਅਰ ਲਿਆਓ। ਸੂਬੇ ਦੀ ਜਿਹੜੀ ਸਰਕਾਰ ਆ, ਨਾਲ ਦੇ ਨਾਲ ਸਥਾਨੀय ਜਿਹੜੀ ਨਿਕਾਏ ਜਿਹੜੀ ਸਰਕਾਰ ਹੈਗੀ ਆ, ਲੋਕਲ ਬੋਡੀ ਜਿਹੜੀ ਹੈਗੀ ਆ, ਉਹ ਵੀ ਆਮ ਆਦਮੀ ਪਾਰਟੀ ਦੀ ਆਵੇ, ਜਿਹਦੇ ਨਾਲ ਫਗਵਾੜੇ ਸ਼ਹਿਰ ਦਾ ਜਿਹੜਾ ਸਾਡਾ ਵਿਕਾਸ ਹੋ ਸਕੇ। ਇੱਕ ਵਾਰ ਫਿਰ ਤੋਂ ਫਗਵਾੜਾ ਵਾਸੀਆਂ ਨੂੰ ਮੇਰੀ ਅਪੀਲ ਹੈ ਔਰ ਵਿਸ਼ੇਸ਼ ਕਰ ਵਾਰਡ ਨੰਬਰ 24 ਤੋਂ ਸਾਡੇ ਮਾਣਯੋਗ ਹਰਮੇਸ਼ ਪਾਠਕ ਜੀ, ਜਿਹੜੇ ਕਿ ਬਹੁਤ ਪੁਰਾਣੇ ਲੀਡਰ ਆ, ਜਦੋਂ ਦੀ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਹੋਂਦ 'ਚ ਆ ਰਹੇ ਸੀ, ਉਦੋਂ ਦੇ ਉਹਨਾਂ ਦੇ ਇਹ ਨਾਲ ਨੇ ਔਰ ਇਹ ਜ਼ੋਨਲ ਇੰਚਾਰਜ ਬਹੁਤ ਸਾਰੇ ਅਹੁਦਿਆਂ ਦੇ ਵਿੱਚ ਆਪਣੀ ਭੂਮਿਕਾ ਦੇ ਚੁੱਕੇ ਨੇ ਔਰ ਇਹ ਫਗਵਾੜਾ ਦੇ ਮਜ਼ਬੂਤ ਮੇਅਰ ਪਦ ਦੇ ਦਾਅਵੇਦਾਰ ਨੇ। ਵਾਰਡ ਨੰਬਰ 24 ਨੂੰ ਵਿਸ਼ੇਸ਼ ਕਰ ਮੇਰੀ ਅਪੀਲ ਹੈ ਕਿ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਬਣਾਓ। ਜੈ ਹਿੰਦ, ਜੈ ਭਾਰਤ।